ਸੂਬੇ ਅੰਦਰ ਚਾਈਨਾ ਡੋਰ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਚਾਈਨਾ ਡੋਰ ਇਨਸਾਨੀ ਜਾਨਾਂ ਅਤੇ ਪਸ਼ੂ ਪੰਛੀਆਂ ਨੂੰ ਨੁਕਸਾਨ ਪਹੁੰਚਾ ਰਹੀ ਹੈ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਰਕਾਰੀ ਅਧਿਆਪਕ ਜੋ ਚਾਈਨਾ ਡੋਰ ਦਾ ਸ਼ਿਕਾਰ ਹੋਇਆ ਹੈ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੀਆਂ ਹਨ, ਜਿੱਥੇ ਜ਼ਖਮੀ ਹਾਲਤ ਵਿੱਚ ਅਧਿਆਪਕ ਨੂੰ ਲਿਆਂਦਾ ਗਿਆ। ਤਾਂ ਜਾਣਕਾਰੀ ਦਿੰਦਿਆਂ ਅਧਿਆਪਕ ਨੇ ਦੱਸਿਆ ਕਿ ਉਹ ਕਿਸੇ ਕੰਮ ਲਈ ਮਮਦੋਟ ਜਾ ਰਿਹਾ ਸੀ, ਤਾਂ ਰਾਸਤੇ ਵਿੱਚ ਚਾਈਨਾ ਡੋਰ ਜੋ ਲਟਕ ਰਹੀ ਸੀ, ਉਸ ਦੇ ਗਲੇ ਵਿੱਚ ਫਿਰ ਗਈ, ਤਾਂ ਉਸ ਦਾ ਕਾਫੀ ਨੁਕਸਾਨ ਜਿਹੜਾ ਉਹ ਹੋ ਚੁੱਕਿਆ। ਉਧਰ ਅਧਿਆਪਕ ਦੀ ਭੈਣ ਵੀ ਜਿਹੜੀ ਆ ਉਹ ਮੌਕੇ ਤੇ ਪਹੁੰਚੀ ਆ। ਉਸ ਵੱਲੋਂ ਮੰਗ ਕੀਤੀ ਗਈ ਆ ਕਿ ਪੰਜਾਬ ਸਰਕਾਰ ਨੂੰ ਇਸ ਵੱਲ ਜਿਹੜਾ ਧਿਆਨ ਆ ਉਹ ਦੇਣਾ ਚਾਹੀਦਾ। ਚਾਈਨਾ ਡੋਰ ਵੇਚਣ ਅਤੇ ਖਰੀਦਣ ਵਾਲਿਆਂ ਦੇ ਖਿਲਾਫ ਵੀ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਤਾਂ ਹੋਰ ਕੀ ਕੁਝ ਕਹਿਣਾ ਹੈ ਜ਼ਖਮੀ ਦੇ ਰਿਸ਼ਤੇਦਾਰਾਂ ਦਾ ਅਤੇ ਡਾਕਟਰਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਕਿੱਥੇ ਕਰਕੇ ਤੁਹਾਡੇ ਨਾਲ ਜਿਹੜੀ ਇਹ ਘਟਨਾ ਵਾਪਰੀ, ਕੀ ਘਟਨਾ ਵਾਪਰੀ ਹੈ?
ਮੈਂ ਜਗਦੀਸ਼ ਸਿੰਘ, ਹੈਡਮਾਸਟਰ, ਸਰਕਾਰੀ ਹਾਈ ਸਕੂਲ ਐਮਡੀ। ਉੱਥੋਂ ਮੈਂ ਮਮਦੋਟ ਸਕੂਲ ਦੇ ਕੰਮ ਵਾਸਤੇ ਆ ਰਿਹਾ ਸੀ ਤੇ ਰਸਤੇ 'ਚ ਰਖਈਆਂ ਕੋਲ, ਜਿਹਨੂੰ ਕਿ ਰੋਹ ਕੇ ਥਾੜ ਕਹਿੰਦੇ ਆ, ਉੱਥੇ ਚਾਈਨਾ ਡੋਰ ਵੱਜੀ ਸੀ ਵੀਰੇ ਇੱਥੇ। ਤੇ ਉੱਥੇ ਕਿਸੇ ਰਾਹਗੀਰ ਜਾ ਰਹੇ ਸੀ, ਉਹਨਾਂ ਨੇ ਮੈਨੂੰ ਚੁੱਕਿਆ। ਫਿਰ ਉਹਨਾਂ ਨੇ ਡਿੱਗਿਆ ਤਾਂ ਮੋਟਰਸਾਈਕਲ ਤੋਂ ਨਹੀਂ ਮੈਂ, ਬਾਕੀ ਲੱਗੀ ਇੱਥੇ ਗਲੇ ਤੇ। ਆਹ ਦੇਖੋ, ਇੱਥੇ ਸੱਟ ਲੱਗੀ ਹੋਈ ਹੈ।
ਕਿੰਨਾ ਕੁ ਲੰਮਾ ਕੱਟ ਹੈਗਾ?
ਆਹ ਦੋ ਤਿੰਨ ਟਾਂਕੇ ਲੱਗੇ ਸ਼ਾਇਦ।
ਤੇ ਇਸ ਤੋਂ ਬਾਅਦ ਤੁਹਾਨੂੰ ਇੱਥੇ ਕਿਵੇਂ ਲਿਆਂਦਾ ਗਿਆ?
ਇੱਥੇ ਫਿਰ ਮੈਂ ਇਹਦੇ ਕੁਲੀਗ ਨੂੰ, ਟੀਚਰਾਂ ਨੂੰ ਫੋਨ ਕੀਤਾ ਸੀ, ਉਹ ਮੇਰੇ ਪਿੱਛੇ ਜਲਦੀ ਆ ਗਏ ਤੁਰੰਤ ਹੀ ਉਹਨਾਂ ਨੇ। ਉਹ ਫਿਰ ਉਹ ਚੱਕ ਕੇ ਮੈਨੂੰ ਲੈ ਕੇ ਆਏ ਤੇ ਹਸਪੀਟਲ।
ਚਾਈਨਾ ਡੋਰ ਤੇ ਪੰਜਾਬ ਸਰਕਾਰ ਵੀ ਲਗਾਤਾਰ ਸਖਤੀ ਕਰ ਰਹੀ ਹੈ, ਤੁਹਾਡੀ ਕੀ ਮੰਗ ਹੋਏਗੀ?
ਮੇਰੀ ਮੰਗ ਇਹ ਹੈ ਵੀ ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ, ਨਾ ਵੇਚਣੀ ਚਾਹੀਦੀ, ਨਾ ਇੱਥੇ ਬੈਨ ਲੱਗਣਾ ਚਾਹੀਦਾ ਪੂਰਾ ਜੀ। ਇਹ ਬਹੁਤ ਖਤਰਨਾਕ ਹੈ ਜੀ।
ਇਹ ਮੇਰੇ ਬ੍ਰਦਰ ਨੇ ਵੀਰੇ, ਤੇ ਇਹਨਾਂ ਨੇ ਸਾਨੂੰ ਫੋਨ ਕੀਤਾ, ਕਹਿੰਦੇ ਵੀ ਮੇਰੇ ਕੁਛ ਗਲੇ ਤੇ ਲੱਗ ਗਿਆ। ਜਦੋਂ ਅਸੀਂ ਆਣ ਕੇ ਵੇਖਿਆ ਤੇ ਇਹਨਾਂ ਦੇ ਚਾਈਨਾ ਡੋਰ ਨਾਲ ਕੱਟ ਲੱਗਿਆ ਸੀ, ਕਾਫੀ ਜ਼ਿਆਦਾ ਖੂਨ ਵਗ ਰਿਹਾ ਸੀ। ਫਿਰ ਇਹਨਾਂ ਨੂੰ ਅਸੀਂ ਹਸਪੀਟਲ ਲੈ ਕੇ ਆਏ, ਸਰਕਾਰੀ ਹਸਪੀਟਲ, ਉੱਥੇ ਇਹਨਾਂ ਦਾ ਟ੍ਰੀਟਮੈਂਟ ਕਰਵਾਇਆ ਜੀ।
ਕਿੰਨਾ ਕੁ ਲੰਮਾ ਕੱਟ ਲੱਗਾ ਔਰ ਕਿੰਨੇ ਟਾਂਕੇ ਲੱਗੇ?
ਤਿੰਨ ਟਾਂਕੇ ਲੱਗੇ ਨੇ ਜੀ ਤੇ ਕੱਟ ਕਾਫੀ ਲੰਮਾ ਹੈ।
ਸਰਕਾਰ ਲਗਾਤਾਰ ਲੱਗੀ ਹੋਈ ਵੀ ਡੋਰਾ ਨਾ ਵਰਤੀ ਜਾਵੇ, ਬੜੀ ਖਤਰਨਾਕ ਹੈ। ਕੀ ਕਹਿਣਾ ਚਾਹੁੰਦੇ?
ਸਰਕਾਰ ਨੂੰ ਚਾਹੀਦਾ ਵੀ ਇਸ ਡੋਰਾ ਤੇ ਪਾਬੰਦੀ ਲਾਣੀ ਚਾਹੀਦੀ, ਵੇਚਣ ਵਾਲਿਆਂ ਨੂੰ ਵੀ ਤੇ ਬਣਾਉਣ ਵਾਲਿਆਂ ਨੂੰ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਤੁਹਾਡੇ ਕੀ ਲੱਗਦੇ ਨੇ ਔਰ ਕੀ ਇਹ ਡਿਊਟੀ ਕਰਦੇ?
ਇਹ ਮੇਰੇ ਬ੍ਰਦਰ ਨੇ ਜੀ ਤੇ ਅਮਰ ਟੰਡੀ ਇਹਨਾਂ ਦੀ ਡਿਊਟੀ ਹੈ।
ਸੋ ਇਹ ਮਾਮਲਾ, ਪੂਰਾ ਮਾਮਲਾ, ਜਦੋਂ 2:30 ਵਜੇ ਦੇ ਕਰੀਬ ਸਾਡੇ ਕੋਲ ਇੱਕ ਅਣਜਾਣ ਵਿਅਕਤੀ, ਪੇਸ਼ੈਂਟ ਜਿਹੜੇ ਸੀ, ਉਹਨਾਂ ਦੇ ਨਾਲ ਦੋ ਵਿਅਕਤੀ ਆਏ ਆ ਤੇ ਇਹਨਾਂ ਦੇ ਨਾਲ ਡੀਪ ਕੱਟ ਲੱਗਿਆ ਹੋਇਆ ਸੀਗਾ ਗਲੇ ਉੱਪਰ। ਸੋ ਡਾਕਟਰ ਰੇਖਾ ਭੱਟੀ ਜੀ ਵੱਲੋਂ ਔਨ the spot treatment ਸ਼ੁਰੂ ਕਰ ਦਿੱਤਾ ਗਿਆ ਸੀਗਾ ਤੇ ਹੁਣ ਸਥਿਤੀ ਬਿਲਕੁਲ ਸਟੇਬਲ ਹੈ। ਜਿਹੜਾ ਬਲੱਡ ਦਾ ਫਲੋ ਸੀਗਾ ਬਿਲਕੁਲ ਰੁਕ ਚੁੱਕਿਆ ਤੇ ਇਹਨਾਂ ਦੇ ਕੱਪੜੇ ਪੂਰੇ ਲੱਥਪੱਥ ਹੋ ਚੁੱਕੇ ਸੀਗੇ, ਜਿੱਦਾਂ ਕਿ ਲੱਗਦਾ ਸੀ ਜਾਂ ਕੋਈ ਤਿੱਖੀ ਚੀਜ਼ ਜਾਂ ਚਾਈਨਾ, ਜਿਵੇਂ ਚਾਈਨਾ ਡੋਰ ਦਾ ਅਟੈਕ ਹੁੰਦਾ।
ਕਿੰਨਾ ਕੁ ਕੱਟ ਲੱਗਾ ਸੀਗਾ?
ਕੱਟ ਸਰ ਤਿੰਨ ਸਟਿਚਸ ਲੱਗੇ ਆ ਤੇ ਹੁਣ ਸਥਿਤੀ ਬਿਲਕੁਲ ਸਟੇਬਲ ਹੈ। ਜਿੱਦਾਂ ਕੋਈ ਵੀ ਜਿਹੜਾ ਵੀ ਟ੍ਰੀਟਮੈਂਟ ਬਣਦਾ ਸੀਗਾ, ਵੈਕਸੀਨੇਟ ਕਰ ਦਿੱਤਾ ਗਿਆ ਜੀ।
ਬਿਲਕੁਲ ਪੋਜੀਸ਼ਨ ਹੁਣ ਠੀਕ ਹੈ ਉਸਦੀ?
ਹਾਂਜੀ, ਬਿਲਕੁਲ, ਤੁਸੀਂ ਜਿੱਦਾਂ ਦੇਖ ਹੀ ਸਕਦੇ ਹੋ, ਹੁਣ ਬਿਲਕੁਲ ਨਾਰਮਲ ਹੈਗੇ ਆ। ਉਹਨਾਂ ਦਾ ਜਿਹੜੀਆਂ ਵੀ ਦਵਾਈਆਂ ਦੀ ਲੋੜ ਸੀ, ਉਹ ਉਹਨਾਂ ਨੂੰ ਪੂਰਤੀ ਕਰ ਦਿੱਤੀ ਗਈ ਹੈ।
ਇਹ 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 ਕਲੀਅਰ ਹੋ ਗਿਆ ਵੀ ਇਹ ਡੋਰਾ ਦਾ ਹੀ ਕੱਟ ਹੈ, ਤਿੱਖੀ ਚੀਜ਼ ਦਾ?
ਦੇਖੋ, ਇਸ ਚੀਜ਼ ਦਾ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਜਿਵੇਂ ਕਿ ਡੋਰਾ ਦਾ ਹੀ ਕੱਟ ਹੈ ਤੇ ਆਪਾਂ ਕਿਉਂਕਿ ਮੌਕੇ ਤੇ ਨਹੀਂ ਸੀਗੇ ਉੱਥੇ ਤੇ ਪਰ ਉਹਨਾਂ ਵੱਲੋਂ ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰਸ ਹੈਗੇ ਆ ਤੇ ਜਾਂ ਜਿਹੜੇ ਉਹਨਾਂ ਦੇ ਨਾਲ ਆਏ ਆ, ਉਹਨਾਂ ਵੱਲੋਂ ਸਾਫ਼ ਤੌਰ ਤੇ ਦੱਸਿਆ ਜਾ ਰਿਹਾ ਚਾਈਨਾ ਡੋਰ ਦਾ ਅਟੈਕ ਹੈ।